ਮੇਰਾ ਨਾਮ ਸਰਦਾਰ ਬਲਜੀਤ ਸਿੰਘ, ਮੇਰਾ ਪਿੰਡ ਡੁਗਰੀ ਆ ਤੇ ਮੇਰੀ ਭਤੀਜੀ ਆ, ਮੇਰਾ ਤਾਇਆ ਜੀ ਲੱਗਦਾ। ਇਹ ਆਰਮੀ ਸਕੂਲੇ ਪੜ੍ਹਦੇ ਆ ਤਿਬੜੀ। ਇਹ ਗੱਡੀ ਆ ਰਹੀ ਸੀ ਤੇ ਸੁਖਜਿੰਦਰਾ ਸਕੂਲ ਦੇ ਲਾਗੇ ਅੱਗੋਂ ਕੋਈ ਸਕੂਟਰ ਵਾਲਾ ਗਲਤ ਹੋਣ ਦੇ ਨਾਲ ਇਹਨਾਂ ਦੀ ਗੱਡੀ ਦੇ ਵਿੱਚ ਤੇ ਉਹ ਗੱਡੀ ਜਿਹੜੀ ਆ ਸਿੱਧੀ ਸਫੈਦੇ 'ਚ ਵੱਜੀ। ਭਤੀਜਾ ਮੇਰਾ ਅੱਗੇ ਬੈਠਾ ਹੋਇਆ ਸੀ ਤੇ ਉਹਨੇ ਸਾਰੀ ਘਟਨਾ ਬਾਰੇ ਦੱਸਿਆ ਵੀ ਉਹ ਅੱਗੇ ਉਹਦੇ ਆਉਣ ਨਾਲ ਉਹਨੂੰ ਬਚਾਉਣ ਦੇ ਚੱਕਰ ਦੇ ਸਫੈਦੇ ਦੇ ਵਿੱਚ ਤੇ ਭਤੀਜੀ ਦੇ ਮੇਰੀ ਦੇ ਕੰਨਾਂ ਤੋਂ ਤੇ ਨੱਕ ਤੋਂ ਬਹੁਤ ਬਲੀਡਿੰਗ ਹੋਈ, ਰਾਤ ਵੀ ਕਾਫੀ ਸੀਰੀਅਸ ਰਹੀ। ਲੇਕਿਨ ਗੁਰਦਾਸਪੁਰ ਦੇ ਵਿੱਚ ਅਵੇਅਰਨੈਸ ਦੀ ਇੰਨੀ ਘਾਟ ਹੈ ਵੀ ਕੋਈ ਵੀ ਪ੍ਰਸ਼ਾਸਨ ਦਾ ਅੱਜ ਤੱਕ ਅਜੇ ਤੱਕ ਕੋਈ ਵੀ ਨਹੀਂ ਇੱਥੇ ਪਹੁੰਚਿਆ, ਜਦ ਕਿ ਪ੍ਰਸ਼ਾਸਨ ਨੂੰ ਸਕੂਲ ਦੇ ਬੱਚਿਆਂ ਦਾ ਗੱਡੀ ਦਾ ਐਕਸੀਡੈਂਟ ਹੋਇਆ ਹੋਵੇ ਤੇ ਕਿਸੇ ਪ੍ਰਸ਼ਾਸਨ ਨੂੰ ਕੰਨੋਂ ਕੰਨ ਖਬਰ ਹੀ ਨਾ ਹੋਵੇ ਕਿ ਕੀ ਹੋਇਆ। ਇੱਕ ਬੱਚੇ ਦਾ ਅਮ, ਜੰਡਿਆਂ ਦਾ ਵਾ, ਉਹਦਾ ਗੋਡਾ ਫ੍ਰੈਕਚਰ, ਉਹਦਾ ਆਪਰੇਟ ਹੋਇਆ। ਮੇਰੇ ਭਤੀਜੇ ਦੀ ਜਿਹੜੀ ਆ ਕੋਹਨੀ ਦਾ ਆਪਰੇਟ ਹੋਣ ਡਿਆ, ਚੱਲਣ ਡਿਆ ਤੇ ਇਹਦੇ ਸੀਟੀ ਸਕੈਨ ਹੋਣ ਡੇ ਦਾ ਪਤਾ ਨਹੀਂ ਹੁਣ ਸਿਰ ਦੇ ਵਿੱਚ ਕਿੰਨੀ ਸੱਟ ਆ ਤੇ ਹੋਰਨਾਂ ਬੱਚਿਆਂ ਦੇ ਵੀ ਸੱਟਾਂ ਲੱਗੀਆਂ ਨੇ।
ਕਿੰਨੇ ਬੱਚੇ ਉਸ ਵਕਤ ਜਿਹੜੇ ਮੌਜੂਦ ਸੀਗੇ ਵੈਨ 'ਚ ਜਿਹੜਾ?
ਵੈਨ ਦੇ ਵਿੱਚ ਸੱਤ ਅੱਠ ਬੱਚੇ ਦੱਸਦੇ ਸੀ ਮੌਜੂਦ ਸੀਗੇ।
ਸੱਤ ਅੱਠ।
ਤੇ ਇੱਕ ਤੇ ਪ੍ਰਸ਼ਾਸਨ ਦੇ ਅੱਗੇ ਇਹ ਅਪੀਲ ਆ ਕਿ ਇਹਦੇ ਵਿੱਚ ਜਿਹੜੇ ਆ ਜੈਮਰ ਲੱਗਣੇ ਚਾਹੀਦੇ ਆ, ਉਹਦੀ ਸਪੀਡ ਲਿਮਟ ਹੋਣੀ ਚਾਹੀਦੀ ਆ, ਖਾਸ ਕਰਕੇ ਸਕੂਲ ਗੱਡੀਆਂ ਦੀ, ਕੋਈ ਵੈਨ ਹੋਵੇ, ਬੱਸ ਹੋਵੇ, ਕਿ ਇੰਨੀ ਪੰਜਾਹ ਦੀ ਜਾਂ ਪੰਜਾਹ ਸੱਠ ਦੀ ਸਪੀਡ ਤੋਂ ਵੱਧ ਨਾ ਗੱਡੀ ਕੋਈ ਚਲਾ ਸਕੇ, ਕਿਉਂਕਿ ਇਹ ਚੀਜ਼ਾਂ ਦੀ ਬੜੀ ਘਾਟ ਆ। ਆਖ ਦਿੰਦੇ ਕਾਗਜ਼ਾਂ ਪੱਤਰਾਂ 'ਚ ਬਹੁਤ ਵਧੀਆ ਚੱਲਦਾ ਕਿ ਜੀ ਆਹ ਕਰ ਦਿੱਤਾ, ਜਦੋਂ ਕੋਈ ਹਾਦਸਾ ਹੁੰਦਾ ਤੇ ਉੱਥੇ ਇਹ ਚੀਜ਼ਾਂ ਗੱਲਾਂ ਚੱਲਦੀਆਂ। ਤੇ ਮੈਨੂੰ ਇਸ ਚੀਜ਼ ਦਾ ਬੜਾ ਦੁੱਖ ਹੋਇਆ ਵਾ, ਇਨਸੀਡੈਂਟ ਹੋਇਆ, ਕੋਈ ਵੀ ਪ੍ਰਸ਼ਾਸਨ, ਨਾ ਕੋਈ ਪੁਲਿਸ ਵਾਲਾ, ਨਾ ਕੋਈ ਹੋਰ ਕਿਸੇ ਵੀ ਕਿਸਮ ਦਾ ਕੋਈ ਇੱਥੇ ਨਹੀਂ ਪਹੁੰਚਿਆ ਵੀ ਕੀ ਗੱਲ ਹੋਈ ਆ, ਬੱਚਿਆਂ ਦੀ ਸਿਹਤ ਕਿਸ ਤਰ੍ਹਾਂ ਦੀ ਆ ਜਾਂ ਕਿਸ ਤਰ੍ਹਾਂ ਇਹ ਹਾਦਸਾ ਵਾਪਰਿਆ, ਕੀ ਆ। ਡਰਾਈਵਰ ਵੀ ਜਿਹੜਾ ਵਾ ਉਹ ਮ- ਜੇਰੇ ਇਲਾਜ ਆ, ਉਹਦੇ ਵੀ ਕਾਫੀ ਜਿਹੜੀਆਂ ਨੇ ਸੱਟਾਂ ਲੱਗੀਆਂ ਨੇ।
ਤੁਹਾਡੇ ਵੱਲੋਂ ਕੀ ਮੰਗ ਹੈ ਇਸ ਵਕਤ ਜਿਹੜੀ
ਮੇਰੇ ਵੱਲੋਂ ਤੇ ਇਹੀ ਮੰਗ ਆ ਕਿ ਇਸ ਚੀਜ਼ ਦੇ ਉੱਤੇ ਸਖਤੀ ਦੇ ਨਾਲ ਕੰਟਰੋਲ ਹੋਣਾ ਚਾਹੀਦਾ ਵਾ, ਖਾਸ ਕਰਕੇ ਸਕੂਲਾਂ ਵਾਲਿਆਂ ਨੂੰ, ਅ, ਗੱਡੀਆਂ ਵਾਲਿਆਂ ਨੂੰ ਇਹ ਚੀਜ਼ ਦੀ ਹਦਾਇਤ ਹੋਣੀ ਚਾਹੀਦੀ ਆ ਕਿ ਗੱਡੀਆਂ ਦੇ ਵਿੱਚ ਸਪੀਡ ਲਿਮਟ ਹੋਣੀ ਚਾਹੀਦੀ ਆ, ਉਸ ਤੋਂ ਵੱਧ ਗੱਡੀ ਜਿਹੜੀ ਆ ਉਹ ਓਵਰ ਸਪੀਡ ਨਾ ਜਾ ਸਕੇ।
ਤੇ ਤੂੰ ਸੁੱਤਾ ਸੀ ਗੱਡੀ 'ਚ? ਹੈਂ, ਸੁੱਤਾ ਸੀ ਕਿ ਜਾਗਣ ਡਿਆ? ਜਾਗਣ ਡਈ। ਕੀ ਹੋਇਆ ਸੀ? ਕਿਹਦੇ ਲਾਗੇ ਬੈਠੀ? ਨਹੀਂ, ਕਿਹਦੇ ਲਾਗੇ ਬੈਠੀ? ਕਿਹਦੇ ਲਾਗੇ ਬੈਠੀ? ਸਹਿਜ ਆਈ ਮੇਰਾ ਪੁੱਤ ਹੁਣੇ, ਉਹਦੇ ਵੀ ਗੁੱਟ ਤੇ ਸੱਟ ਲੱਗੀ ਤੇ ਉਹ ਹੁਣੇ ਐਕਸਰਾ ਕਰਾ ਕੇ ਆਏ ਨੇ।